ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ ਐਗਜ਼ਾਮ ਵਿਕਟਰੀ ਵਿੱਚ। ਅੱਜ ਅਸੀਂ 100 ਕੁਐਸਚਨ ਕਰਨ ਲੱਗੇ ਆਂਗੇ। ਇਹ 100 ਕੁਐਸਚਨ ਤੁਹਾਡੇ ਹਰ ਐਗਜ਼ਾਮ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣਗੇ। ਇਹ ਚਾਹੇ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਚਾਹੇ DSSSB Delhi ਵਾਲੇ ਦੀ ਤਿਆਰੀ ਕਰ ਰਹੇ ਹੋ, ਚਾਹੇ PSTET ਦੀ ਤਿਆਰੀ ਕਰ ਰਹੇ ਹੋ, ETT ਤਿਆਰੀ ਕਰ ਰਹੇ ਹੋ ਜਾਂ ਕਾਮਨ ਪੇਪਰ ਦੀ ਤਿਆਰੀ ਕਰ ਰਹੇ ਹੋ, ਕਿਸੇ ਵੀ ਤਰ੍ਹਾਂ ਦੀ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਚਾਹੇ ਤੁਸੀਂ ਪੁਲਿਸ ਦਾ ਪੇਪਰ ਹੋਣ ਜਾ ਰਿਹਾ ਹੈਗੇ, ਚਾਹੇ ਤੁਸੀਂ ਇਹਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਨੂੰ ਸਾਰੇ ਐਗਜ਼ਾਮਾਂ ਲਈ ਇਹ ਬਹੁਤ ਹੀ ਫਾਇਦਾ ਕਰਨਗੇ ਕੁਐਸਚਨ ਨੇ ਜਿਹੜੇ। ਅੱਜ ਅਸੀਂ 100 ਕੁਐਸਚਨ ਕਰਨੇ ਹੈਗੇ ਤੇ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜੂਗੀ, ਤਾਂ ਤੁਸੀਂ ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ। ਤੇ ਆਓ ਆਪਾਂ ਕਰਦੇ ਆਂਗੇ ਕੁਐਸਚਨ। ਸਭ ਤੋਂ ਸਾਡਾ ਪਹਿਲਾ ਕੁਐਸਚਨ ਹੈ, ਕਿਸ ਕਵੀ ਨੇ ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਦਾ ਮੁੱਢ ਬੰਨ੍ਹਿਆ? ਪ੍ਰੋਫੈਸਰ ਪੂਰਨ ਸਿੰਘ ਨੇ। ਅੱਗੇ 230ਵਾਂ ਸਾਡਾ ਪ੍ਰਸ਼ਨ ਹਾਂ, ਕਿਸੇ ਵਿਅਕਤੀ ਵੱਲੋਂ ਆਪਣੇ ਜੀਵਨ ਦਾ ਬਿਰਤਾਂਤ ਤਾਂ ਆਪ ਲਿਖੇ ਜਾਣ ਵਾਲੀ ਸਾਹਿਤ ਵਿਧੀ ਕਿਹੜੀ ਹੈ? ਸਵੈ ਜੀਵਨੀ। ਅਗਲਾ ਹੈ, ਨਿੰਮ ਦੇ ਪੱਤੇ ਕਿਸ ਦੀ ਰਚਨਾ ਹੈ? ਬਲਵੰਤ ਗਾਰਗੀ ਦੀ। ਨਿੰਮ ਦੇ ਪੱਤੇ, ਸ਼ਰਬਤ ਦੀਆਂ ਘੁੱਟਾਂ, ਕੌਡੀਆਂ ਵਾਲਾ ਸੱਪ ਵਾਰਤਕ ਦੀ ਕਿਸ ਵਿਧੀ ਦੀਆਂ ਪੁਸਤਕਾਂ ਹਨ? ਰੇਖਾ ਚਿੱਤਰ। ਰੇਖਾ ਚਿੱਤਰ ਦੀਆਂ ਵਿਧੀਆਂ ਹਨ ਨਿੰਮ ਦੇ ਪੱਤੇ, ਸ਼ਰਬਤ ਦੀਆਂ ਘੁੱਟਾਂ, ਕੌਡੀਆਂ ਵਾਲਾ ਸੱਪ। ਅਗਲਾ ਸਾਡਾ ਕੁਐਸਚਨ ਹੈ, ਪਿਆਰ ਵਿੱਚ ਮੋਏ ਬੰਦਿਆਂ ਦੇ ਮਿੱਠੇ ਵਚਨ ਕਵਿਤਾ ਹਨ, ਕਥਨ ਕਿਸ ਦਾ ਹੈ? ਪ੍ਰੋਫੈਸਰ ਪੂਰਨ ਸਿੰਘ ਦਾ। ਸਾਹਿਤ ਵੀ ਉਸੇ ਪ੍ਰਕਾਰ ਦਾ ਇੱਕ ਸਮਾਜਿਕ ਕਾਰਜ ਹੈ ਜਿਸ ਪ੍ਰਕਾਰ ਦੀ ਕੋਈ ਹੋਰ ਕਿਰਤ, ਕਿਰਸਾਨੀ ਜਾਂ ਕਾਰੀਗਰੀ, ਕਿਸ ਚਿੰਤਕ ਦੀ ਧਾਰਨਾ ਹੈ? ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦੀ। 235ਵਾਂ ਕੁਐਸਚਨ ਹੈ ਸਾਡਾ ਪ੍ਰਸ਼ਨ, ਅਧਿਐਨ ਤੇ ਅਧਿਆਪਨ ਕਿਸ ਚਿੰਤਕ ਦੀ ਪੁਸਤਕ ਹੈ? ਡਾਕਟਰ ਹਰਭਜਨ ਸਿੰਘ ਦੀ। ਪੰਜਾਬੀ ਸਾਹਿਤ ਚਿੰਤਨ ਵਿੱਚ ਸਮਾਜਿਕ ਸਰੋਕਾਰ ਤੋਂ ਹਟ ਕੇ ਸਾਹਿਤ ਦੇ ਰੂਪ ਸੰਰਚਨਾ ਉੱਪਰ ਧਿਆਨ ਕੇਂਦਰਿਤ ਕਰਨ ਵਾਲਾ ਪਹਿਲਾ ਪੰਜਾਬੀ ਸਮੀਖਿਆਕਾਰ ਕਿਹੜਾ ਹੈ? ਡਾਕਟਰ ਹਰਭਜਨ ਸਿੰਘ। ਤਿੰਨੋਂ ਸ਼ਬਦ ਸ਼ਕਤੀਆਂ ਦੇ ਨਾਂ ਲਿਖੋ। ਅਭਿਧਾ ਸ਼ਬਦ ਸ਼ਕਤੀ, ਵਿਅੰਜਨ ਸ਼ਬਦ ਸ਼ਕਤੀ, ਪ੍ਰਸੰਗਿਕ ਸ਼ਬਦ ਸ਼ਕਤੀ। ਸਰਫ ਹੁਲਾਰੇ ਕਿਸ ਕਵੀ ਦੀ ਪੁਸਤਕ ਹੈ? ਫਿਰੋਜ਼ਦੀਨ ਸਰਫ ਦੀ। ਦਰਦ ਸੁਨੇਹੇ ਕਿਸ ਦੀ ਪੁਸਤਕ ਹੈ? ਹੀਰਾ ਸਿੰਘ ਦਰਦ।
ਅਗਲਾ ਸਾਡਾ ਕੁਐਸਚਨ ਹੈ, ਕਿਸਾਨ ਦੀਆਂ ਆਹੀਂ ਕਿਸ ਕਵੀ ਦੀ ਕਾਵਿ ਪੁਸਤਕ ਹੈ? ਹੀਰਾ ਸਿੰਘ ਦਰਦ। ਅਣਿਆਲੇ ਤੀਰ ਕਿਸ ਕਵੀ ਦੀ ਕਾਵਿ ਪੁਸਤਕ ਹੈ? ਵਿਧਾਤਾ ਸਿੰਘ ਧੀਰ। ਜਿਉਂਦਾ ਪੰਜਾਬ ਕਿਸ ਦੀ ਪੁਸਤਕ ਹੈ? ਨੰਦ ਲਾਲ ਨੂਰਪੁਰੀ। ਪੁਸਤਕਾਂ ਵਿੱਚੋਂ ਵੀ ਕੁਐਸਚਨ ਆ ਜਾਂਦੇ ਹੈਗੇ ਇਹ। ਰਾਣਾ ਸੂਰਤ ਸਿੰਘ ਮਹਾਕਾਵਿ ਕਿਸ ਦੀ ਰਚਨਾ ਹੈ? ਭਾਈ ਵੀਰ ਸਿੰਘ ਦੀ। ਲਹਿਰਾਂ ਦੇ ਹਾਰ ਕਿਸ ਕਵੀ ਦਾ ਕਾਵਿ ਸੰਗ੍ਰਹਿ ਹੈ? ਭਾਈ ਵੀਰ ਸਿੰਘ ਦਾ। ਬਾਣੀ ਸੰਸਾਰ ਕਿਸ ਦੀ ਪੁਸਤਕ ਹੈ? ਡਾਕਟਰ ਜਗਬੀਰ ਸਿੰਘ ਦੀ। ਕੋਈ ਇਹ ਕੁਐਸਚਨ ਕੋਈ ਜ਼ਿਆਦਾ ਉਹ ਨਹੀਂ ਹੈਗਾ, ਤੁਸੀਂ ਛੱਡ ਵੀ ਸਕਦੇ ਹੋ, ਪਰ ਚਲੋ ਪੜ੍ਹ ਲਿਓ। ਮਸਲੇ ਗਲਪ ਦੇ ਕਿਸ ਦੀ ਪੁਸਤਕ ਹੈ? ਡਾਕਟਰ ਜੋਗਿੰਦਰ ਸਿੰਘ ਰਾਹੀ। ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ। ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ। ਇੰਪੋਰਟੈਂਟ ਕੁਐਸਚਨ ਹੈਗਾ ਇਹ। ਛੰਦ ਨੂੰ ਨਵਾਬੀ ਜੁੱਤੀ ਦੀ ਕੈਦ ਕਿਹੜਾ ਕਵੀ ਆਖਦਾ ਹੈ? ਪ੍ਰੋਫੈਸਰ ਪੂਰਨ ਸਿੰਘ। ਇੰਪੋਰਟੈਂਟ ਕੁਐਸਚਨ ਹੈ ਵੀ। ਆ ਵੀਰ ਰਾਂਝਿਆ ਤੇ ਆ ਭੈਣੇ ਹੀਰ ਕਹਿਣ ਵਾਲੇ ਕਵੀ ਦਾ ਕੀ ਨਾਂ ਹੈ? ਪ੍ਰੋਫੈਸਰ ਪੂਰਨ ਸਿੰਘ। ਪੰਜਾਬੀ ਵਿੱਚ ਸਭ ਤੋਂ ਵੱਧ ਕਿਹੜੇ ਕਿੱਸਾ ਲਿਖਿਆ ਗਿਆ? ਹੀਰ ਰਾਂਝੇ ਦਾ। ਦਮੋਦਰ ਕਿਹੜੀ ਸਦੀ ਦਾ ਕਿੱਸਾਕਾਰ ਹੈ? 16ਵੀਂ 17ਵੀਂ ਸਦੀ ਦਾ। ਇਹ ਇੰਪੋਰਟੈਂਟ ਕੁਐਸਚਨ ਆ ਗਏ। ਵਾਰਿਸ ਸ਼ਾਹ ਕਿਹੜੀ ਸਦੀ ਦਾ ਕਿੱਸਾਕਾਰ ਹੈ? 18ਵੀਂ ਸਦੀ ਦਾ। ਕਿੱਸਾ ਕਾਵਿ ਦਾ ਬੇਤਾਜ ਬਾਦਸ਼ਾਹ ਕਿਸ ਨੂੰ ਕਿਹਾ ਜਾਂਦਾ ਹੈ? ਵਾਰਿਸ ਸ਼ਾਹ ਨੂੰ। ਅਗਲਾ, ਬਰਤਾਨਵੀ ਰਾਜ ਸਮੇਂ ਦਾ ਹੀਰ ਰਾਂਝੇ ਦਾ ਕਿੱਸਾ ਲਿਖਣ ਵਾਲੇ ਕਿੱਸਾਕਾਰ ਦਾ ਨਾਂ ਹੈ ਭਗਵਾਨ ਸਿੰਘ। ਸਾਹਿਤ ਅਤੇ ਸੱਭਿਆਚਾਰ ਵਿੱਚ ਕੀ ਕੋਈ ਸੰਬੰਧ ਹੈ? ਹਾਂ, ਨਿਕਟਵਰਤੀ, ਨੇੜੇ ਦਾ ਸੰਬੰਧ ਹੈ। ਕਿਸੇ ਸੱਭਿਆਚਾਰ ਦੇ ਪ੍ਰਚਾਰ ਤੇ ਪ੍ਰਸਾਰ ਦਾ ਯੋਗ ਮਾਧਿਅਮ ਕਿਹੜਾ ਹੈ? ਸਾਹਿਤ, ਭਾਸ਼ਾ। ਹੀਰ ਦਮੋਦਰ ਵਿੱਚ ਪੰਜਾਬ ਦੇ ਕਿਸ ਹਿੱਸੇ ਦਾ ਵਰਣਨ ਹੈ? ਲਹਿੰਦੇ ਪੰਜਾਬ, ਪਾਕਿਸਤਾਨੀ ਪੰਜਾਬ, ਜਿਹਨੂੰ ਲਹਿੰਦਾ ਪੰਜਾਬ ਜਾਂ ਪਾਕਿਸਤਾਨੀ ਦਾ ਪੰਜਾਬ ਕਿਹਾ ਜਾਂਦਾ ਗਾ। ਭਗਵਾਨ ਸਿੰਘ ਕਿਹੜੀ ਸਦੀ ਦਾ ਕਿੱਸਾਕਾਰ ਹੈ? 19ਵੀਂ ਸਦੀ ਦਾ ਕਿੱਸਾਕਾਰ ਹੈ। ਰੇਖਾ ਚਿੱਤਰ ਦੀ ਵਿਧੀ ਕਿਸ ਸਾਹਿਤ ਰੂਪ ਨਾਲ ਸੰਬੰਧਿਤ ਹੈ? ਵਾਰਤਕ ਨਾਲ। ਨਿੰਮ ਦੇ ਪੱਤੇ ਪੁਸਤਕ ਸਾਹਿਤ ਦੇ ਕਿਸ ਰੂਪ ਨਾਲ ਸੰਬੰਧਿਤ ਹੈ? ਰੇਖਾ ਚਿੱਤਰ ਨਾਲ। ਨਿੰਮ ਦੇ ਪੱਤੇ ਪੁਸਤਕ ਸਾਹਿਤ ਦੇ ਕਿਸ ਰੂਪ ਨਾਲ ਸੰਬੰਧਿਤ ਹੈ? ਰੇਖਾ ਚਿੱਤਰ। ਪਿੱਛੇ ਆਪਾਂ ਪੜ੍ਹਿਆ ਹੈਗਾ, ਉਹਨੇ ਤਿੰਨ ਚਾਰ ਦੱਸੇ ਸੀਗੇ। ਰੇਖਾ ਚਿੱਤਰ ਸਾਹਿਤ ਦੀ ਪਹਿਲੀ ਪੁਸਤਕ ਕਿਹੜੀ ਹੈ? ਨਿੰਮ ਦੇ ਪੱਤੇ। ਦੇਖੋ, ਉਲਟ ਕਰਕੇ ਲਿਖਤਾ।
ਕੁਐਸਚਨ। ਨਿੰਮ ਦੇ ਪੱਤੇ ਇਹਦੇ ਵਿੱਚ ਪੁੱਛਿਆ ਸੀਗਾ ਕਿ ਕਿਹੜਾ ਰੂਪ ਹੈਗਾ ਸਾਹਿਤ ਦਾ? ਰੇਖਾ ਚਿੱਤਰ। ਵੀ ਰੇਖਾ ਚਿੱਤਰ ਜਿਹੜੇ ਸਾਹਿਤ ਦੀ ਕਿਹੜੀ ਪੁਸਤਕ ਹੈਗੀ ਪਹਿਲੀ? ਤਾਂ ਨਿੰਮ ਦੇ ਪੱਤੇ। ਨਾਸੂਰ ਨਾਵਲ ਦਾ ਰਚੇਤਾ ਕੌਣ ਹੈ? ਨਾਸੂਰ ਨਾਵਲ ਦਾ ਨਾਵਲਕਾਰ ਜਿਹੜਾ ਨਾਨਕ ਸਿੰਘ। ਨਾਨਕ ਸਿੰਘ ਨੇ ਬਹੁਤ ਸਾਰੇ ਨਾਵਲ ਲਿਖੇ ਨੇ। ਜਿਹੜਾ ਨਾਸੂਰ ਇੱਕ ਨਾਵਲ ਲਿਖਿਆ ਗਾ, ਉਹਦਾ ਵੀ ਰਚੇਤਾ ਨਾਨਕ ਸਿੰਘ ਹੈਗਾ। ਗਿਆਨਪੀਠ ਪੁਰਸਕਾਰ ਕਿਸ ਇਸਤਰੀ ਲੇਖਕਾ ਨੂੰ ਮਿਲਿਆ? ਅੰਮ੍ਰਿਤਾ ਪ੍ਰੀਤਮ ਨੂੰ ਜਿਹੜਾ ਗਿਆਨਪੀਠ ਪੁਰਸਕਾਰ ਸੀਗਾ, ਉਹ ਪ੍ਰਾਪਤ ਹੋਇਆ ਸੀਗਾ। ਕਿਹੜੀ ਪੁਸਤਕ ਰੇਖਾ ਚਿੱਤਰ ਸਾਹਿਤ ਦੀ ਨਹੀਂ ਹੈ? ਕਿਹੜੀ ਪੁਸਤਕ ਰੇਖਾ ਚਿੱਤਰ ਸਾਹਿਤ ਦੀ ਨਹੀਂ ਹੈ? ਨਿੰਮ ਦੇ ਪੱਤੇ ਮਸਲੇ ਗਲਪ ਦੇ, ਨਿੰਮ ਦੇ ਪੱਤੇ, ਇਹ ਤਾਂ ਨਹੀਂ ਆਊਗਾ। ਨਿੰਮ ਦੇ ਪੱਤੇ ਕਿਹੜੀ ਪੁਸਤਕ ਰੇਖਾ ਚਿੱਤਰ ਸਾਹਿਤ ਦੀ ਨਹੀਂ ਹੈ? ਨਹੀਂ ਹੈ ਪੁੱਛਿਆ। ਨਿੰਮ ਦੇ ਪੱਤੇ ਤਾਂ ਹੈਗੀ ਹੈਗੀ, ਤਾਂ ਮਸਲੇ ਗਲਪ ਦੇ। ਕਾਵਿ ਰੇਖਾ ਚਿੱਤਰ ਲਿਖਣ ਵਾਲਾ ਕਵੀ ਕਿਹੜਾ ਹੈ? ਡਾਕਟਰ ਰਵਿੰਦਰ ਰਵੀ। ਪਰਮ ਮਨੁੱਖ ਪੁਸਤਕ ਦਾ ਰਚੇਤਾ ਕੌਣ ਹੈ? ਗੁਰਬਖਸ਼ ਸਿੰਘ ਪ੍ਰੀਤਲੜੀ। ਪ੍ਰਹਿਲਾਦ ਕਿਸ ਦਾ ਪੁੱਤਰ ਸੀ? ਪ੍ਰਹਿਲਾਦ ਕਿਸ ਦਾ ਪੁੱਤਰ ਸੀ? ਹਰਨਕਸ਼ ਦਾ। ਹਰਨਕਸ਼ ਦਾ। ਸਰਗੀ ਦਿਨ ਦੇ ਕਿਹੜੇ ਸਮੇਂ ਨੂੰ ਕਿਹਾ ਜਾਂਦਾ ਹੈ? ਸਵੇਰ ਨੂੰ। ਕੁਐਸਚਨ ਆ ਜਾਂਦੇ ਆ, ਬੜੇ ਇੰਪੋਰਟੈਂਟ ਕੁਐਸਚਨ ਆ। ਕੁਐਸਚਨ ਭਾਵੇਂ ਛੋਟੇ ਛੋਟੇ ਹੈਗੇ, ਪਰ ਇੰਪੋਰਟੈਂਟ ਕੁਐਸਚਨ ਬਹੁਤ ਹੈਗੇ ਇਹ। ਸਰਗੀ ਕਿਹੜੇ ਸਮੇਂ ਨੂੰ ਕਿਹਾ ਜਾਂਦਾ ਹੈਗਾ? ਸਵੇਰ ਦੇ ਸਮੇਂ ਨੂੰ। ਹੰਝੂ ਕਿਸ ਗੱਲ ਦਾ ਪ੍ਰਤੀਕ ਹਨ? ਦੁੱਖ ਦਾ। ਹਰਨਕਸ਼ ਅਤੇ ਪ੍ਰਹਿਲਾਦ ਦਾ ਆਪਸ ਵਿੱਚ ਕੀ ਰਿਸ਼ਤਾ ਸੀ? ਪਿਓ ਪੁੱਤਰ ਦਾ। ਵੈਰੀ ਰਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵਸਦਾ, ਇਹ ਕਾਵਿ ਸਤਰਾਂ ਕਿਹੜੇ ਕਵੀ ਦੀਆਂ ਨੇ? ਭਾਈ ਵੀਰ ਸਿੰਘ ਦੀਆਂ। ਇਹ ਤਾਂ ਆਪਾਂ ਛੋਟੀਆਂ ਕਲਾਸਾਂ 'ਚ ਵੀ ਪੜ੍ਹ ਕੇ ਆਏ ਆਂਗੇ, ਪਲੱਸ 2 ਦੇ ਵਿੱਚ ਜਿਨ੍ਹਾਂ ਨੇ ਲਿਟਰੇਚਰ ਲੈਤਾ ਹੋਊ, ਉਹਦੇ ਵਿੱਚ ਵੀ ਇਹ ਆਇਆ ਹੋਇਆ ਹੈਗਾ। ਪਰ ਸ਼ਾਬਾਸ਼ ਏ ਦੁੱਲਿਆ ਤੈਨੂੰ ਰਤਾ ਨਹੀਂ ਪਰਵਾਹ, ਇਹਨਾਂ ਕਾਵਿ ਸਤਰਾਂ ਵਿੱਚ ਕਿਹੜਾ ਵਿਸਮਿਕ ਵਰਤਿਆ ਗਿਆ ਹੈ? ਸਲੋਤਾਵਾਚਕ। ਪਰ ਸ਼ਾਬਾਸ਼ ਏ ਦੁੱਲਿਆ, ਆਪਾਂ ਥਾਪੀ ਦੇ ਕੇ ਨਾ ਕਹਿੰਦੇ ਹੁੰਦੇ ਕਿ ਸ਼ਾਬਾਸ਼ ਏ ਦੁੱਲਿਆ, ਜਿਵੇਂ ਹੈ ਨਾ ਆਪਾਂ ਮੋਢੇ ਤੇ ਥਾਪੀ ਦੇ, ਤਾਂ ਇਹਦੇ ਚ ਕਿਹੜਾ ਜਿਹੜਾ ਹੈਗਾ ਵਿਸਮਿਕ ਵਰਤਿਆ ਗਿਆ ਹੈ? ਸਲੋਤਾਵਾਚਕ। ਸਲੋਤਾਵਾਚਕ ਕੀ ਹੈ ਇਹਦੇ ਚ ਵਰਤਿਆ ਗਿਆ ਹੈਗਾ ਵਿਸਮਿਕ? ਸਲੋਤਾਵਾਚਕ ਵਿਸਮਿਕ ਆ ਜਿਹੜਾ ਉਹ ਵਰਤਿਆ ਗਿਆ ਹੈਗਾ। ਬੁੱਕਲੋਂ ਮੂੰਹ ਜੇ ਕੱਢੀਏ, ਪਾਲਾ ਪੈਂਦਾ ਖਾਣ, ਇਸ ਵਿੱਚ ਕੁਦਰਤ ਵਰਣਨ ਕਿਸ ਕਿਸਮ ਦਾ ਹੈ? ਅਤੀ ਠੰਡ ਵਾਲਾ। ਪਸ਼ੂਆਂ ਜੀਭਾਂ ਸੁੱਟੀਆਂ ਦਾ ਕੀ ਭਾਵ ਹੈ? ਬਹੁਤੀ ਗਰਮੀ ਕਾਰਨ ਪਸ਼ੂਆਂ ਦੇ ਬੇਹਾਲ ਹੋਣਾ।
ਪੰਜਾਬੀ ਸਾਹਿਤ ਦੇ ਇਤਿਹਾਸ ਤੋਂ ਲੂਣਾ ਨੂੰ ਕਿਹੜੇ ਕਾਲ ਕ੍ਰਮ ਦੀ ਕਲਾਸੀਕਲ ਰਚਨਾ ਮੰਨਿਆ ਜਾਂਦਾ ਹੈ? ਆਧੁਨਿਕ ਕਾਲ ਦੀ। ਹਰ ਕਾਲ ਕੋਠੜੀ ਵਿੱਚ ਤੇਰਾ ਹੈ ਜ਼ਿਕਰ ਏਦਾਂ ਗਾਰਾ ਚ ਚਾਂਦਨੀ ਦਾ ਹੋਵੇ ਜਿਵੇਂ ਬਸੇਰਾ ਵਿੱਚ ਕਿਹੜਾ ਅਲੰਕਾਰ ਵਰਤਿਆ ਗਿਆ ਹੈ? ਉਪਮਾ ਅਲੰਕਾਰ। ਦੇਖੋ, ਇਹਦੇ ਵਿੱਚ ਉਪਮਾ ਅਲੰਕਾਰ ਵਰਤਿਆ ਗਿਆ ਹੈ। ਡਿਟੇਲ ਦੇ ਵਿੱਚ ਤੁਹਾਨੂੰ ਇਹ ਜਿਹੜੀ ਹੈ ਗ੍ਰਾਮਰ ਕਰਵਾਵਾਂਗੇ ਅੱਗੇ। ਆਹ ਕੁਐਸਚਨ ਕਰਵਾ ਕੇ ਤੁਹਾਨੂੰ ਇਹਦੇ ਫਿਰ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਕੀ ਹੈਗੀ ਜਿਹੜੀ ਇਹ ਗ੍ਰਾਮਰ ਹੈਗੀ ਉਹ ਕਰਵਾਵਾਂਗੇ, ਜਿਹਦੇ ਵਿੱਚ ਉਪਮਾ ਅਲੰਕਾਰ, ਛੰਦ, ਦਵਈਆ, ਚੌਪਈਆ, ਜਿਹੜੇ ਸਾਰੀਆਂ ਚੀਜ਼ਾਂ ਨੇ ਇਹ ਜਿਹੜੀਆਂ ਕਰਵਾਈਆਂ ਜਾਣਗੀਆਂ ਤੁਹਾਨੂੰ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਕਾਵਿ ਸਤਰਾਂ ਕਿਸ ਕਵੀ ਦੀ ਰਚਨਾ ਹੈ? ਡਾਕਟਰ ਸੁਰਜੀਤ ਪਾਤਰ। ਹੁਣੇ ਹੁਣੇ ਇਹਨਾਂ ਦਾ ਜਿਹੜਾ ਗਾ ਦੇਹਾਂਤ ਹੋਇਆ ਗਾ, ਸਾਨੂੰ ਸਾਹਿਤ ਦੇ ਖੇਤਰ ਵਿੱਚ ਬਹੁਤ ਵੱਡਾ ਘਾਟਾ ਪਿਆ ਗਾ। ਤੇ ਇਹਨਾਂ ਨੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਡਾਕਟਰ ਸੁਰਜੀਤ ਪਾਤਰ ਦੀ ਇੱਕ ਜਿਹੜੀ ਰਚਨਾ ਗੀ। ਨਸ਼ਿਆਂ ਵਿੱਚ ਗੜੁੰਦੇ ਦਾ ਕੀ ਅਰਥ ਹੈ? ਨਸ਼ਿਆਂ ਵਿੱਚ ਮਸਤ। ਪੰਜਾਬੀ ਸਾਹਿਤ ਦੀਆਂ ਕਾਵਿ ਧਾਰਾਵਾਂ ਦੇ ਨਾਮ ਲਿਖੋ। ਸੂਫੀ ਕਾਵਿ ਧਾਰਾ, ਗੁਰਮਤਿ ਕਾਵਿ ਧਾਰਾ, ਵੀਰ ਕਾਵਿ ਧਾਰਾ, ਕਿੱਸਾ ਕਾਵਿ ਧਾਰਾ। ਬ੍ਰਹਮ ਕੇਂਦਰਿਤ ਕਾਵਿ ਧਾਰਾਵਾਂ ਕਿਹੜੀਆਂ ਹਨ? ਸੂਫੀ ਕਾਵਿ ਧਾਰਾ ਤੇ ਗੁਰਮਤਿ ਕਾਵਿ ਧਾਰਾ ਨੇ ਜਿਹੜੀਆਂ ਬ੍ਰਹਮ ਕੇਂਦਰਿਤ ਧਾਰਾਵਾਂ ਹਨ। ਵੀਰ ਕਾਵਿ ਧਾਰਾ ਦਾ ਮੁੱਖ ਮਨੋਰਥ ਕੀ ਹੈ? ਵਿਅਕਤੀਗਤ ਸੂਰਮਗਤੀ ਦਾ ਪ੍ਰਗਟਾਵਾ ਕਰਨਾ। ਮੂਲ ਰੂਪ ਵਿੱਚ ਕਿੱਸਾ ਕਿਸ ਭਾਸ਼ਾ ਦਾ ਸ਼ਬਦ ਹੈ? ਅਰਬੀ ਭਾਸ਼ਾ ਦਾ ਸ਼ਬਦ ਹੈਗਾ ਕਿੱਸਾ। ਪੰਜਾਬੀ ਸਾਹਿਤ ਵਿੱਚ ਕਿੱਸੇ ਦਾ ਸੰਬੰਧ ਮੁੱਖ ਰੂਪ ਵਿੱਚ ਕਿਸ ਵਿਸ਼ੇ ਨਾਲ ਹੈ? ਪ੍ਰੇਮ ਨਾਲ। ਅਰਬੀ ਭਾਸ਼ਾ ਦੇ ਧਾਤੂ, ਜਿਹਨੂੰ ਆਪਾਂ ਕਸ ਜਾਂ ਕਿੱਸਾ ਦਾ ਅਰਥ ਕੀ ਹੈਗਾ? ਕਸ ਦਾ ਅਰਥ ਹੈ ਪਿੱਛੇ ਜਾਣਾ, ਪਿੱਛਾ ਕਰਨਾ, ਖਬਰ ਦੇਣਾ। ਮੱਧਕਾਲੀ ਪੰਜਾਬ ਸਾਹਿਤ ਖੇਤਰ ਦੀ ਲੋਕਪ੍ਰਿਯ ਵਿਧਾ ਕਿਹੜੀ ਹੈ? ਕਿੱਸਾ ਕਾਵਿ ਲਗਭਗ 400 ਸਾਲ ਤੱਕ ਲੋਕਪ੍ਰਿਯ ਵਿਧਾ ਰਹੀ ਹੈ। ਪੀਲੂ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਮਿਰਜ਼ਾ ਸਾਹਿਬਾਂ ਪੀਲੂ ਦੀ। ਪੂਰਨ ਭਗਤ ਕਿਸ ਕਿੱਸਾਕਾਰ ਦੀ ਰਚਨਾ ਹੈ? ਕਾਦਰ ਯਾਰ ਦੀ। ਹੀਰ ਰਾਂਝਾ ਕਿਸ ਦੀ ਕਿਰਤ ਹੈ? ਮਹਾਨ ਕਵੀ ਵਾਰਿਸ ਸ਼ਾਹ ਦਮੋਦਰ ਮੁਕਬਲ। ਕਿੱਸਾ ਸੱਸੀ ਪੁੰਨੂ ਕਿਸ ਦੀ ਕਿਰਤ ਹੈ? ਹਾਸ਼ਮ ਦੀ, ਹਾਸ਼ਮ ਸ਼ਾਹ ਦੀ। ਪਵਿੱਤਰ ਪਾਪੀ ਕਿਸ ਦਾ ਨਾਵਲ ਹੈ? ਨਾਨਕ ਸਿੰਘ ਦਾ। ਸੁਲਗਦੀ ਰਾਤ ਕਿਸ ਦਾ ਨਾਵਲ ਹੈ? ਰਾਮ ਸਰੂਪ ਅਣਖੀ ਦਾ।
ਇਹ ਜਿਹੜੇ ਹੈਗੇ ਕੁਐਸਚਨਾਂ ਦੇ ਜਿਹੜੇ ਨੰਬਰ ਹੈਗੇ, ਉਹ ਥੋੜ੍ਹੇ ਜਿਹੇ ਅੱਗੇ ਪਿੱਛੇ ਹੋਏ ਹੋਏ ਆ ਤੇ ਬਾਕੀ ਕੁਛ ਘੱਟ ਵੱਧ ਲਿਖੇ ਹੋਏ ਹੈਗੇ। ਤੁਸੀਂ ਇਹ ਨੰਬਰਾਂ ਤੇ ਨਾ ਜਾਣਾ, ਤੁਸੀਂ ਵੈਸੇ ਚਾਹੇ ਕਾਊਂਟ ਕਰ ਲੈਣਾ। ਆਪਾਂ 100 ਕੁਐਸਚਨ ਹੈਗੇ ਜਿਹੜੇ ਉਹ ਅੱਜ ਕੰਪਲੀਟ ਕਰਨ ਲੱਗੇ ਆਂਗੇ। ਸੇਧਾਂ ਪੁਸਤਕ ਕਿਸ ਦੀ ਰਚਨਾ ਹੈ? ਨਜਮ ਹੁਸੈਨ ਸੈਯਦ। ਅਗਲਾ ਹੈ, ਮਾਰਕਸਵਾਦ ਦਾ ਮੁੱਖ ਉਸਰਈਆ ਕੌਣ ਹੈ? Karl Marx. Najam Hussain Syed ਵਸਤੂ ਅਤੇ ਰੂਪ ਦੀ ਦਵੈਤ ਨੂੰ ਸਵੀਕਾਰ ਕਰਦਾ ਹੈ ਜਾਂ ਨਹੀਂ? ਨਹੀਂ। ਡਾਕਟਰ ਹਰਭਜਨ ਸਿੰਘ ਅਨੁਸਾਰ ਨਜਮ ਹੁਸੈਨ ਸੈਯਦ ਦੀ ਅਧਿਐਨ ਵਿਧੀ ਕਿਸ ਤਰ੍ਹਾਂ ਦੀ ਹੈ? ਪ੍ਰਤੀਕ ਆਧਾਰਿਤ। ਮਾਲਾ ਦੇ ਮਣਕੇ ਪੁਸਤਕ ਕਿਸ ਦੀ ਲਿਖੀ ਹੋਈ ਹੈ? ਨਰਿੰਦਰ ਸਿੰਘ ਕਪੂਰ ਦੀ। ਬਹੁਤ ਵਧੀਆ ਇਹਦੇ ਵਿੱਚ ਥਾਟ ਦਿੱਤੇ ਗਏ ਆ। ਮਾਲਾ ਦੇ ਮਣਕੇ ਪੜ੍ਹ ਕੇ ਦੇਖਿਓ, ਬਹੁਤ ਵਧੀਆ ਵਧੀਆ ਜਿਹੜੇ ਹੈਗੇ ਵਿਚਾਰ ਦਿੱਤੇ ਗਏ ਆ ਇਸ ਦੇ ਵਿੱਚ। ਦਾਸ ਕੈਪੀਟਲ ਕਿਸ ਦੀ ਰਚਨਾ ਹੈ? ਕਾਰਲ ਮਾਰਕਸ ਦੀ। ਆਲੋਚਨਾ ਦੇ ਸਿਧਾਂਤ ਅਤੇ ਅਰਸਤੂ ਦਾ ਕਾਵਿ ਸ਼ਾਸਤਰ ਪੁਸਤਕ ਕਿਸ ਦੀ ਰਚਨਾ ਹੈ? ਰੌਸ਼ਨ ਲਾਲ ਆਹੂਜਾ ਦੀ। ਖੋਜ ਪੱਤਰਿਕਾ ਕਿਸ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਕੀਤਾ ਜਾਂਦਾ ਹੈ? ਪੰਜਾਬੀ ਯੂਨੀਵਰਸਿਟੀ ਪਟਿਆਲਾ। ਸੁਖਨ ਦਾ ਵਾਰਿਸ ਕਿਸ ਕਿੱਸਾਕਾਰ ਨੂੰ ਕਿਹਾ ਜਾਂਦਾ ਹੈ? ਵਾਰਿਸ ਸ਼ਾਹ ਨੂੰ। ਤਖਤੇ ਅਕਬਰੀ ਪੰਜਾਬੀ ਵਿੱਚ ਕਿੱਥੇ ਸਥਿਤ ਹੈ? ਕਲਾਨੌਰ। ਸਿੱਖਾਂ ਦੇ ਰਾਜ ਦੀ ਵਿਥਿਆ ਪੁਸਤਕ ਦਾ ਲੇਖਕ ਕੌਣ ਹੈ? ਪੰਡਤ ਸ਼ਰਧਾ ਰਾਮ ਫਿਲੌਰੀ। ਸੰਤ ਸਿੰਘ ਸੇਖੋਂ ਕਿਸ ਨੂੰ ਪੰਜਾਬੀ ਦਾ ਪ੍ਰਥਮ ਸਮੀਖਿਆਕਾਰ ਮੰਨਦਾ ਹੈ? ਬਾਬਾ ਬੁੱਧ ਸਿੰਘ। ਹੰਸ ਚੋਗ ਪੁਸਤਕ ਕਿਸ ਦੀ ਰਚਨਾ ਹੈ? ਬਾਬਾ ਬੁੱਧ ਸਿੰਘ ਦੀ। ਪੰਜਾਬ ਦੇ ਹੀਰੇ ਕਿਸ ਲੇਖਕ ਦੀ ਰਚਨਾ ਹੈ? ਮੌਲਾ ਬਖਸ਼ ਕੁਸ਼ਤਾ। ਮੌਲਾ ਬਖਸ਼ ਕੁਸ਼ਤਾ। ਅਗਲਾ ਸਾਡਾ ਕੁਐਸਚਨ ਹੈ, ਗੁਰ ਸ਼ਬਦ ਰਤਨਾਕਰ ਮਹਾਨ ਕੋਸ਼ ਪੁਸਤਕ ਕਿਸ ਦੀ? ਭਾਈ ਕਾਹਨ ਸਿੰਘ ਨਾਭਾ ਦੀ। ਰਤਨਾਕਰ ਮਹਾਨ ਕੋਸ਼ ਕਿਸ ਦਾ ਲਿਖਿਆ ਹੋਇਆ ਹੈਗਾ? ਭਾਈ ਕਾਹਨ ਸਿੰਘ ਨਾਭਾ ਦਾ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਨੇ ਕਿਸ ਵਿਚਾਰਧਾਰਾ ਨੂੰ ਆਧਾਰ ਬਣਾ ਕੇ ਸਾਹਿਤ ਚਿੰਤਨ ਦਾ ਕਾਰਜ ਕੀਤਾ? ਮਾਰਕਸਵਾਦੀ ਵਿਚਾਰਧਾਰਾ। ਇਸ਼ਕ ਹਕੀਕੀ ਕਿਸ ਨੂੰ ਆਖਦੇ ਹਨ? ਆਤਮਾ ਤੇ ਪ੍ਰਮਾਤਮਾ ਦੇ ਮੇਲ ਮਿਲਾਪ ਨੂੰ। ਇਸ਼ਕ ਮਿਜਾਜੀ ਕਿਸ ਨੂੰ ਆਖਦੇ ਹਨ? ਦੁਨਿਆਵੀ ਪ੍ਰੇਮ ਪਿਆਰ ਨੂੰ। ਕਿੱਸਾ ਕਾਵਿ ਵਿੱਚ ਕਿਹੜਾ ਤੱਤ ਲਾਜ਼ਮੀ ਮੰਨਿਆ ਜਾਂਦਾ ਹੈ? ਕਾਵਿ ਬਿਰਤਾਂਤ ਤੱਤ, ਪ੍ਰੀਤ ਕਹਾਣੀ।
ਪੰਜਾਬੀ ਵਿੱਚ ਯੁੱਧ ਵਰਣਨ ਲਈ ਕਿਹੜੇ ਦੋ ਵਿਸ਼ੇ ਕਾਵਿ ਰੂਪ ਮੰਨੇ ਜਾਂਦੇ ਹਨ? ਜੰਗਨਾਮਾ ਤੇ ਵਾਰ। ਗੁਰੂ ਨਾਨਕ ਦੇਵ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਗੁਰਮਤਿ ਕਾਵਿ ਧਾਰਾ ਦੇ। ਇਹ ਸਾਡੇ ਜਿਹੜੇ ਕੁਐਸਚਨ ਨੇ, ਬਹੁਤ ਇੰਪੋਰਟੈਂਟ ਕੁਐਸਚਨ ਨੇ, ਧਿਆਨ ਨਾਲ ਸੁਣਨਾ। ਤੇ ਅੱਜ ਥੋੜੀ ਜਿਹੀ ਕਲਾਸ ਲੰਬੀ ਜ਼ਰੂਰ ਹੋ ਜੂਗੀ, ਪਰ ਜਿਹੜੇ ਇਹ ਕੁਐਸਚਨ ਨੇ ਤੁਹਾਡੇ ਲਈ ਬਹੁਤ ਹੀ ਬੈਨੀਫੀਸ਼ੀਅਲ ਹੋਣਗੇ ਹਰ ਐਗਜ਼ਾਮ ਦੇ ਲਈ। ਕਿਹੜਾ ਆਪਣਾ ਕੁਐਸਚਨ ਹੋ ਗਿਆ? ਗੁਰੂ ਨਾਨਕ ਦੇਵ ਜੀ ਵਾਲਾ ਹੋ ਗਿਆ ਨਾ। ਗੁਰੂ ਨਾਨਕ ਦੇਵ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਗੁਰਮਤਿ ਕਾਵਿ ਧਾਰਾ ਦੇ। ਸਿੱਖਾਂ ਦੀ ਅਰਦਾਸ ਵਿੱਚ ਕਿਸ ਚੀਜ਼ ਦੀ ਮੰਗ ਹੁੰਦੀ ਹੈ? ਸਰਬੱਤ ਦੇ ਭਲੇ ਦੀ। ਔਰੰਗਜ਼ੇਬ ਨੂੰ ਜ਼ਫਰਨਾਮਾ ਕਿਸ ਨੇ ਲਿਖਿਆ? ਗੁਰੂ ਗੋਬਿੰਦ ਸਿੰਘ ਜੀ ਨੇ। ਜ਼ਫਰਨਾਮਾ ਕਿਸ ਨੇ ਲਿਖਿਆ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਸਿੱਧ ਰਚਨਾ ਕਿਹੜੀ ਹੈ? ਚੰਡੀ ਦੀ ਵਾਰ। ਮਨੁੱਖ ਦੀ ਵਿਲੱਖਣਤਾ ਅਤੇ ਸ਼੍ਰੇਸ਼ਠਤਾ ਨਿਰਧਾਰਤ ਕਰਨ ਵਾਲਾ ਮਨੁੱਖੀ ਜੀਵਨ ਜਾਂਚ ਨਾਲ ਸੰਬੰਧਿਤ ਕਿਹੜਾ ਵਰਤਾਰਾ ਹੈ? ਸੱਭਿਆਚਾਰ। ਸੱਭਿਆਚਾਰ ਨੂੰ ਕਿਵੇਂ ਗ੍ਰਹਿਣ ਕੀਤਾ ਜਾਂਦਾ ਹੈ? ਪੀੜ੍ਹੀ ਦਰ ਪੀੜ੍ਹੀ ਬੋਲਾਂ, ਸੰਕੇਤਾਂ ਅਤੇ ਚਿੰਨ੍ਹਾਂ ਰਾਹੀਂ। ਸੱਭਿਆਚਾਰ ਕਿਹੋ ਜਿਹਾ ਵਰਤਾਰਾ ਹੈ? ਸੱਭਿਆਚਾਰ ਮਨੁੱਖੀ ਜੀਵਨ ਜਾਂਚ ਨਾਲ ਸੰਬੰਧਿਤ ਵਿਸ਼ਾਲ, ਜਟਿਲ ਅਤੇ ਅਹਿਮ ਸਮਾਜਿਕ ਵਰਤਾਰਾ ਮੰਨਿਆ ਜਾਂਦਾ ਹੈ। ਦਮੋਦਰ ਦੇ ਸਮੇਂ ਕਿਹੋ ਜਿਹਾ ਸਮਾਜ ਸੀ? ਕਬੀਲਾ ਸਮਾਜ ਸੀ। ਉਸ ਸਮੇਂ ਕਬੀਲਿਆਂ ਦੇ ਵਿੱਚ ਸੀ ਲੋਕ ਜਿਹੜੇ ਰਹਿੰਦੇ ਸੀ। ਦਮੋਦਰ ਦੇ ਸਮੇਂ ਸਮਾਜ ਵਿੱਚ ਇਸਤਰੀਆਂ ਕਿਹੋ ਜਿਹੀ ਧਾਤ ਦੇ ਗਹਿਣੇ ਪਹਿਨਦੀਆਂ ਸਨ? ਸੋਨੇ ਚਾਂਦੀ ਦੇ ਗਹਿਣੇ ਸੀ ਜਿਹੜੇ ਉਹ ਪਹਿਨਦੀਆਂ ਸੀ। ਸੱਭਿਆਚਾਰ ਮਨੁੱਖ ਜਾਤੀ ਦੇ ਵਿਲੱਖਣਤਾ ਨਿਰਧਾਰਤ ਕਰਨ ਵਾਲਾ ਕਿਹੋ ਜਿਹਾ ਵਰਤਾਰਾ ਹੈ? ਨਿਰੰਤਰ ਬਦਲਣ ਵਾਲਾ, ਜਿਹੜਾ ਨਿਰੰਤਰ ਬਦਲਦਾ ਰਹਿੰਦਾ ਗਾ ਸਮੇਂ-ਸਮੇਂ ਤੇ। ਪੰਜਾਬ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? ਸੁਰਿੰਦਰ ਕੌਰ ਨੂੰ। ਸਿੱਖ ਰਾਜ ਕਾਲ ਦਾ ਸਭ ਤੋਂ ਪ੍ਰਸਿੱਧ ਕਿੱਸਾਕਾਰ ਕੌਣ ਸੀ? ਹਾਸ਼ਮ। ਪੰਜਾਬੀ ਗਾਇਕੀ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਗੁਰਦਾਸ ਮਾਨ ਨੂੰ। ਪੰਜਾਬੀ ਭਾਸ਼ਾ ਦੇ ਸ਼ੇਕਸਪੀਅਰ ਕਿਹੜੇ ਸਾਹਿਤਕਾਰ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ। ਲੰਮੀ ਹੇਕ ਵਾਲੀ ਪ੍ਰਸਿੱਧ ਪੰਜਾਬੀ ਗਾਇਕਾ, ਲੋਕ ਗਾਇਕਾ ਦਾ ਨਾਮ ਕੀ ਹੈਗਾ? ਗੁਰਮੀਤ ਬਾਵਾ, ਜਿਹੜੀ ਵੱਡੀਆਂ ਹੇਕਾਂ ਲਾਉਂਦੇ ਨੇ। ਆਧੁਨਿਕ ਪੰਜਾਬੀ ਫਿਲਮਾਂ ਦੇ ਕੋਈ ਚਾਰ ਅਜਿਹੇ ਨਾਟਕਾਂ ਦੇ ਨਾਮ ਲਿਖੋ, ਨਾਇਕਾਂ ਦੇ, ਸੌਰੀ, ਨਾਮ ਲਿਖੋ, ਜੋ ਪੰਜਾਬੀ ਗਾਇਕੀ ਦੇ ਖੇਤਰ ਵਿੱਚ ਵੀ ਮੱਲਾਂ ਮਾਰ ਚੁੱਕੇ ਹਨ। ਗੁਰਦਾਸ ਮਾਨ, ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ, ਰਣਜੀਤ ਬਾਵਾ, ਰਵਿੰਦਰ ਗਰੇਵਾਲ, ਐਮੀ ਵਿਰਕ। ਕਈ ਵਾਰ ਇਹਨਾਂ ਨਾਲ ਜਨਰਲ ਨੌਲੇਜ ਦੇ ਤੌਰ ਤੇ ਵੀ ਕੁਐਸਚਨ ਜਿਹੜਾ ਪੁੱਛ ਲਿਆ ਜਾਂਦਾ ਹੈਗਾ। ਪੰਜਾਬੀ ਵਿੱਚ ਤੂੰਬੀ ਲੋਕ ਸਾਜ਼ ਨੂੰ ਹਰਮਨ ਪਿਆਰਾ ਬਣਾਉਣ ਵਾਲਾ ਪ੍ਰਮੁੱਖ ਪੰਜਾਬੀ ਲੋਕ ਗਾਇਕ ਕਿਹੜਾ ਸੀ? ਯਮਲਾ ਜੱਟ।
ਇਹ ਸਾਡੇ 100 ਕੁਐਸਚਨ ਸੀ ਜਿਹੜੇ, 100 ਕੁਐਸਚਨ ਸੀ ਜਿਹੜੇ ਇਹ ਉਰੇ ਕੰਪਲੀਟ ਹੁੰਦੇ ਹੈਗੇ। ਤੇ ਤੁਸੀਂ ਇਹਨਾਂ ਕੁਐਸਚਨਾਂ ਨੂੰ ਧਿਆਨ ਨਾਲ ਪੜ੍ਹਨਾ ਤੇ ਤਾਂ ਜੋ ਤੁਹਾਨੂੰ ਇਹਨਾਂ ਦਾ ਫਾਇਦਾ ਹੋ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ।